ਉਹ ਕੀ ਹਾਲ ਆ ਵੀਰ?
ਠੀਕ ਹੈ, ਤੂੰ ਦੱਸ।
ਵਧੀਆ।
ਵਧੀਆ ਲੱਗਿਆ ਕਿਹੜਾ?
ਉਹ ਆ ਗੇੜੇ ਗੇੜੇ ਤੈਨੂੰ ਪਤਾ ਹੀ ਆ।
ਹਾਂ।
ਹੁਣ ਤਾਂ ਹੀ ਤਾਂ ਮੰਡੀ 'ਚ ਲਾਈ ਹੈਗਾ।
ਵਿਆਹ ਵੀ ਕਰਾ ਲਿਆ?
ਵਿਆਹ ਵੀ ਕਿੱਥੇ?
ਆ ਦੇਖ, ਲੜਕਾ ਬੈਠਾ है, इसके पास चार पांच गाड़ी है।
ਉਹ ਸੁੱਖੇ।
ठीक है सरदार जी।
सरदार जी, बिटिया को ध्यान रखना, बहुत मुश्किल से पाला।
ਧਿਆਨ ਤਾਂ ਹੁਣ ਜੱਟੇ ਰੱਖੂਗਾ। ਉਹ ਕੀ ਅੱਖਾਂ ਜਿਹਾ ਕਰ ਕੇ ਦੇਖਦੀਆਂ, ਵਿਆਹ ਕੇ ਲੈ ਜੱਟ।
बीबी जी, कुछ खाने को मच्छी वगैरह मिल जाता?
ਹੈ ਨਹੀਂ ਇੱਥੇ ਮੱਛੀ ਮੁੱਛੀ। ਚੁੱਪ ਕਰਕੇ ਦਾਲ ਰੋਟੀ ਖਾਣੀ ਹੈ ਤੇ ਖਾ ਲੈ ਇੱਥੇ।
ਬੈਠੀ ਹੈ।
ਆ ਬੈਠੀ ਆ ਨਾਲ ਦੇ ਕਮਰੇ 'ਚ, ਪਾਲਾ ਦਰਸ਼ਨ ਜਾ ਕੇ ਹੂਰ ਪਰੀ ਦੇ।
ਯੂਪੀ ਤੋਂ ਲਿਆਇਆ ਉਹ?
ਹਾਂ ਜੀ।
ਸਾਲਾ ਨੇ ਦੱਸਿਆ ਤਾਂ ਹੈ ਨਹੀਂ, ਮੈਂ ਪਰਾਉਣਾ ਉਹਨਾਂ ਦਾ, ਸਾਲਾ ਨੇ ਜਮੀ ਨਹੀਂ ਦੱਸਿਆ।
ਨਾ ਤੁਹਾਨੂੰ ਉਹਨੇ ਕੀ ਦੱਸਣਾ, ਤੁਸੀਂ ਵੀ ਨਹੀਂ ਦੱਸ ਰਹੇ ਪਾਰਟੀ ਦੇਣ ਦੇ ਬਾਰੇ।
ਉਹ ਪਾਰਟੀ ਯਾਰ, ਮੈਨੂੰ ਪਤਾ ਹੁੰਦਾ ਫਿਰ ਗੱਲਾਂ ਕਾਹਦੀਆਂ। ਹੁਣ ਤਾਂ ਟੌਰ ਨਾਲ। ਅਰੇ ਚਾਵਲ ਲਗਾਓ, ਚਾਵਲ ਚਾਵਲ ਜੋਨਾ ਲਗਾਤੇ ਹੈ ਸਰਦਾਰ ਜੀ, ਜੋਨਾ।
ਜੇ ਤੇਰੀ ਗੱਲ ਝੂਠੀ ਨਿਕਲੀ ਨਾ, ਤਾਂ ਫੇਰ ਵੇਖੀ ਮੈਂ ਤੇਰਾ ਕੀ ਹਾਲ ਕਰਦੀ।
ਯਕੀਨ ਦਾ ਫੋਨ ਕਰਕੇ ਦੇਖ ਲੈ। ਚੱਲ ਕੋਈ ਨਹੀਂ, ਮੈਂ ਫਿਰ ਪੱਗ ਪੁੱਗ ਬੰਨ ਲੈਣਾ ਬੜਾ ਕਹਿਣੀ।
ਪੱਗ ਬੰਨਣ ਨੂੰ ਤੁਸੀਂ ਕੋਈ ਨਵੇਂ ਹੋ ਉੱਥੇ?
ਉਹ ਨਵੀਂ ਤਾਂ ਨਹੀਂ, ਨਵੀਂ ਸਾਲੇ ਯਾਰ ਤਾਂ ਦੇਖੂਗੀ।
ਖਾ ਲੈ ਭੈਣੇ ਤਰੀ ਵਾਲੀਆਂ ਭਿੰਡੀਆਂ।
ਭਿੰਡੀਆਂ।
ਮੈਨੂੰ ਤਾਂ ਇਹਦੇ ਚ ਮੱਛੀ ਕਰੋਗੇ।
ਖਾਵਾਂ ਤਾਂ ਮੱਛੀ ਮੈਂ।
ਉਹ ਚੱਲ ਇਹ ਤਾਂ ਹੁਈਓ ਬੋਲੇ ਜਾਓ, ਚਾਹ ਚੂ ਤਾਂ ਪਾਇਆ ਵਾ ਭਾਈ।
ਹਾਂ ਹਾਂ ਵੀਰ ਜੀ, ਬਣਾਉਣੀ ਹੈ ਚਾਹ। ਆ ਜਾ ਭੈਣੇ, ਆਪਾਂ ਅੰਦਰ।
ਲੈ ਜਾ ਨਾਲ ਇਹਨੂੰ ਤੇ ਪੈਰ ਪੂਰ ਮੱਧ ਦੂ ਇੱਥੇ ਮੇਰਾ ਕਿਤੇ।
सरदार जी बोल रहे हैं बड़े वाले कि हमरे को दूध दे दो। बोलने की तमीज नहीं है इसको।
ਨਾ ਤਪਾਣਾ ਜੇ ਹੋਰ ਕੀ ਕਰਾਂ? ਨਾ ਉਹ ਤੋਂ ਦੁੱਧ ਮੰਗਦੇ ਸੀ, ਕੀ ਗੱਲ ਆ?
ਉਹ ਮੈਂ ਉਹਨੂੰ ਐ ਕਿਹਾ ਸੀ ਵੀ ਜੇ ਚਾਹ ਨਹੀਂ ਹੈਗੀ ਤਾਂ ਦੁੱਧ ਦੇ ਦੇ, ਹੋਰ ਦੱਸ ਮੈਂ ਉਹਨੂੰ ਕੀ ਕਹਿਤਾ? ਪਹਿਲਾਂ ਪਿੰਡ ਕਿੰਨੇ ਪੈਸੇ ਲਵਾਤੇ, ਹੁਣ ਇੱਥੇ ਮੇਰਾ ਚਾਰ ਪੰਜ ਲੱਖ ਰੁਪਈਆ ਲਵਾ ਦੇਣਾ। ਆਹ ਹੁਣ ਕਢਵਾ ਕੇ ਲੈ ਕੇ ਆਇਆ ਬੈਂਕ ਚੋਂ।
ਨਾ ਚਾਰ ਪੰਜ ਲੱਖ ਰੁਪਏ ਕਾਹਨੂੰ ਲੱਗਦਾ? ਜਿਹੜੀ ਕਲਾਸ ਮੇਰੀ ਲਾ ਰਹੀ ਇਹੀ ਆ ਤੇ ਭਰਾ ਦੀ ਲਵਾਈ ਹੁੰਦੀ, ਕਾਹਨੂੰ ਆ ਨੌਬਤ ਆਉਂਦੀ?
ਮੈਂ ਕਰਦਾ ਮਿਸਤਰੀ ਨਾਲ ਗੱਲ।
ਬਾਈ, ਬੇਂਦਾ ਕੀ ਗੱਲ ਕਰਨੇ, ਮੈਂ ਤਾਂ ਆ ਗਿਆ, ਮੈਨੂੰ ਕਾਹਨੂੰ ਗਾਲਾਂ ਕੱਢੀ ਜਾਂਦੇ?
ਬੇ ਵੀਰੇ, ਟਾਈਮ ਨਾਲ ਆ ਜਾਇਆ ਕਰ। ਆ ਦੇਖ ਲੈ।
ਕੱਲ ਤੋਂ ਟਾਈਮ ਤੇ।
ਸਾਰਾ ਸਮਾਨ ਬਾਹਰ ਪਿਆਗਾ।
ਰੱਖ ਦੇ ਪੈਸੇ।
ਲੈ ਫੜਾ, ਸਾਰਾ ਖਲਾਰਾ ਪਿਆ ਪਿਆ।
ਆਹ ਕੀ ਕਰਦੀ ਹੈ ਤੂੰ?
ਲੈ ਆ ਕੇ ਚੱਲ ਆ ਮਾਰਾ ਟਿਕਾਣੀ ਮੈਨੂੰ ਕੋਲ ਤਾਂ।
ਉਹ ਮੇਰੇ ਆਹ ਕੱਪੜੇ ਖਰਾਬ ਹੋ ਜਾਣਗੇ।
ਆਹੋ, ਆ ਜਵਾਕ ਹੀ ਨੇ ਕਿੱਥੇ ਫਿਰਦਾ?
ਉਹ ਉਹਦਾ ਕੇਸਰ ਦਾ ਅਸੀਂ ਮੁੰਡਾ ਰਸਤੇ ਤੇ ਸੀ, ਮੈਂ ਇਹਨੂੰ ਬੁਲਾ ਲਿਆ।
ਉਹ ਹੀ ਨਾ ਤੂੰ ਫੱਟ ਫੇਟ ਲਵਾ ਦੀ, ਐਵੇਂ ਲਾਂਬਾ ਦਵਾ ਦੇਗਾ।
ਉਹ ਨਹੀਂ, ਇਹ ਤਾਂ ਬਹੁਤ ਦੋਸਤਾਂ ਨੇ ਨਾ।
ਕੁਝ ਨਹੀਂ ਹੁੰਦਾ, ਚੱਲ ਮੈਂ ਤਾਂ ਇਸ ਨਾਲ ਚੁਕਾ ਦੂੰਗਾ।
ਲੈ ਆ ਆ ਗਿਆ ਰਾਜੀ, ਆ ਗਿਆ ਜੀ।
ਹਾਂ
ਬਾਈ। ਯਾਰ ਤੇ ਚਾਰ ਕੁ ਤਗਾਰੇ ਸਟਾ ਦੇ ਯਾਰ।
ਮਾਰ ਗੱਡੀ ਭਰਨੇ ਇੰਨਾ ਟਾਈਮ ਮੇਰੇ ਕੋਲ ਕਿੱਥੇ ਆ?
ਭਰਾ ਤਾਂ
ਹਾਂ।
फूल गिर गया है हमारा, जरा लगा।
ਆਹ ਦੇਖ ਲੈ, ਉਧਰ ਭਰ ਰਿਹਾ ਗੱਡੀ ਤੇਰਾ ਭਰਾ ਆ ਰਿਹਾ।
ਓਏ, ਆ ਗੱਡੀ ਭਰਾਉਣਾ।
ਨਾ ਟੰਗ ਲਾ ਫੁੱਲ, ਅਸੀਂ ਕਾਹਨੂੰ ਦੇਖਿਆ ਕੁਛ? ਤਾਂ ਅਸਲੇ ਭਰਾਉਣ ਵਿੱਚ ਤਾਂ ਤੈਨੂੰ ਬਿਮਾਰੀ ਪੈ ਗਈ ਸੀ। ਕਰਾਇਓ ਨਾ ਕੁਛ ਨਾਲ।
बाबू जी क्या बोल रहे थे?
ਉਹ ਉਹਨੇ ਕਿਆ ਬੋਲਣਾ।
अच्छे से लगाइए फूल।
ਉਹ ਮਾਰਾ ਤੈਨੂੰ ਹੈਮਾ ਮਾਲਨੀ ਬਣਾ ਦੂੰ। ਖਾਣੇ ਮੈਂ ਕਿਆ ਬਣਾਇਆ?
कड़ी चावल बना लेते हैं सरदार जी।
ਉਹ ਚਾਵਲ ਖਿਲਾ ਖਿਲਾ ਗੋਡੇ ਜਾਮ ਨਾ ਕਰਦੀ, ਕੋਈ ਹੋਰ ਕੀ ਬਣਾ ਲੈਂਦੀ।
आप ही बता दो फिर, मछली बना लेते हैं।
ਉਹ ਮਛਲੀ ਮਛਲੀ ਖਾਂਦੇ, ਹੋਰ ਛਿੱਤਰ ਪਵਾ ਦੀ ਘਰ ਤੋਂ।
तो फिर और क्या बनाए सरदार जी?
ਬਣਾ ਲਾ ਜਿਹੜਾ ਕੋਈ ਪਿਆ ਘਰੇ, ਗੋਭੀ ਪਈ ਆ, ਗਾਜਰਾਂ ਮੈਂ ਮਰਜ਼ੀ ਬਣਾ ਲਾ।
डड्डू ला दो आज, डड्डू बना लेंगे।
ਆਹ, ਉਹ ਤੇ ਤੂੰ ਇਹ ਕੰਮ ਤੈਨੇ ਫੇਰ ਨਹੀਂ ਛੱਡੇ, ਹੋਰ ਛਿੱਤਰ ਨਾ ਖਾ ਲਈ। ਉਹ ਡੱਡੂ ਡੁੱਡਾ ਖਾ, ਸਾਡੇ ਵੀ ਗੰਦ ਖਾਣ ਹਟੀ ਹਟੀ ਨਹੀਂ। ਉਹ ਯੂਪੀ ਦਾ ਖਾ, ਸਾਡੇ ਪੰਜਾਬ ਆ, ਉਹਨਾਂ ਛਿੱਤਰ ਪਵਾ ਦੀ ਮੇਰੇ।
ਭਰਜਾਈ, ਕੀ ਕਰਦੀ ਐ?
आग जला रही हूँ भैया जी।
ਉਹ ਜੇ ਨਹੀਂ ਅੱਗ ਜਲਦੀ ਹੈਗੀ, ਉੱਥੋਂ ਟਾਂਗਰ ਚੱਕ ਲਿਆ।
क्या?
ਉਹ ਟਾਂਗਰ ਚੱਕ ਲਿਆ ਅੱਗ ਜਲਾਉਣ ਵਾਸਤੇ।
क्या बोल रहे हो भैया जी?
ਉਹ ਮੈਂ ਤੈਨੂੰ ਐ ਕਹਿਣਾ ਵੀ ਟਾਂਗਰ ਚੱਕ ਲਿਆ ਜਾ ਕੇ।
आपको तमीज नहीं है बात करने की? मैं अभी बाबूजी से बात करके आती हूँ।
ਕਰ ਲਾ ਉਹਨੂੰ ਕੁਛ।
ਕੱਢ ਲਿਆ ਭਾਬੀ ਦੁੱਧ?
ਨਹੀਂ, ਕਿੱਥੇ ਕੱਢ ਲਿਆ, ਇਹ ਕਿਹੜਾ ਨੇਕੜੂ ਦਿੰਦੀ ਹੈਗੀ।
ਤੇ ਵੇਚ ਕੇ ਪਰਾਂ ਮਾਰ ਭਾਬੀ।
ਉਹ ਮੈਂ ਤਾਂ ਕਿੰਨੇ ਵਾਰੀ ਕਿਹਾ ਤੇਰੇ ਵੀਰੇ ਨੂੰ, ਉਹ ਜੇ ਸੁਣੇ ਮੇਰੀ ਤਾਂ ਹੀ ਹੈ। ਬਾਊ ਜੀ, ਬਾਊ ਜੀ।
ਇਹਨੂੰ ਕੀ ਹੋ ਗਿਆ, ਰੌਲਾ ਪਾਈ ਜਾਂਦੀ ਹੈ? ਇਹਨੂੰ ਕਿਹੜਾ ਸੱਪ ਲੜ ਗਿਆ?
ਮੰਗਦੀ ਹੋਣੀ ਮੱਛੀ ਮੁੱਛੀ। बाबू जी, बात सुन लो मेरी, सरदार बोल रहा है आपके वाला मेरे को टांगे उठा लो।
हैं?
हमारे यूपी बिहार में ऐसा नहीं चलता है, काट देंगे हमारे तो।
ऐसे कैसे काट दोगे? हमने पहना हाथों में चूड़ियां पहन रखी हैं।
काट ही देंगे, आप खुद ही देख लो। ਹਾਏ ਨੀ ਬਹਿ ਜੇ ਬੇੜਾ ਇਹਦਾ, ਇਹਨਾਂ ਨੇ ਤਾਂ ਲਹੂ ਪੀ ਲਿਆ ਮੇਰਾ। ਰਾਤ ਉਹ ਤੋਂ ਦੁੱਧ ਮੰਗਦਾ ਸੀ, ਹੁਣ ਕਹਿੰਦੇ ਟਾਂਗੇ ਉਠਾ ਲਓ। ਨਹੀਂ, ਇਹਨਾਂ ਨੇ ਨੀ ਮੈਨੂੰ ਇੱਥੇ ਰਹਿਣ ਦੇਣਾ।
ਭਰਜਾਈ, ਤੂੰ ਗੁੱਸਾ ਨਾ ਕਰ, ਵੀਰ ਇਹੋ ਜਿਹਾ ਨਹੀਂ ਹੋ ਸਕਦਾ, ਇਹੀ ਇਹੋ ਜਿਹੀ ਹੋਣੀ।
ਨਹੀਂ, ਤੈਨੂੰ ਕਿਉਂ ਨਹੀਂ ਪਤਾ, ਮੈਨੂੰ ਪਤਾ ਇਹਨਾਂ ਨੂੰ। ਇਹਨਾਂ ਨੇ ਦੋਹਾਂ ਭਾਈਆਂ ਨੇ ਲਹੂ ਪੀ ਲਿਆ ਮੇਰਾ।
ਉਹ ਦੇਖੀ, ਇਹੋ ਜੀ ਕਿਹੜੇ ਹੂਰ ਪਰੀ ਵਿਆਹ ਲਏ ਜਿਹੜੇ ਦੋਏ ਭਾਈ ਭਈਆ ਰਾਣੀ ਤੇ ਡੁੱਲੇ ਫਿਰਦੇ ਨੇ।
ਤੂੰ ਬਹੁਤਾ ਔਖਾ ਨਾ ਬੋਲਿਆ ਕਰ, ਚੌੜ ਨਾ ਕਰਿਆ ਕਰ ਮੇਰੇ ਨਾਲ।
ਉਹ ਮੈਂ ਕਾਹਨੂੰ ਚੌੜ ਕਰਦਾ? ਉਹੀ ਕਹਿ ਰਹੀ ਸੀ, ਟਾਂਗੇ ਉਠਾ ਲਓ, ਟਾਂਗੇ ਉਠਾ ਲਓ। ਦੇਖੋ ਕਿਹਦੀ ਚੱਕੀ ਜਾਂਦੇ ਨੇ। ਹੈਲੋ, ਤੇ ਤੂੰ ਕਾਹਨੂੰ ਰੁੱਸਦੀ ਐ? ਉਹ ਮੇਰੀ ਗੱਲ ਤਾਂ ਸੁਣ, ਉਹ ਖੜਤਾ ਜਾ।
ਨਾ ਤੈਨੂੰ ਸ਼ਰਮ ਹੈਗੀ ਕੋਈ ਮਾੜੀ ਮੋਟੀ?
ਕੀ ਹੋ ਗਿਆ ਹੁਣ ਤੈਨੂੰ?
ਹੁਣ ਨੂੰ ਕੀ ਕਸਰ ਹੈਗੀ? ਨਾ ਉਹਨੂੰ ਸੀਮਾ ਨੂੰ ਕੀ ਕਿਹਾ ਤੈਂ?
ਮੈਂ ਤਾਂ ਕੁਛ ਨਹੀਂ ਕਿਹਾ ਹੈਗਾ, ਮੈਂ ਕੀ ਕਹਿਣਾ ਸੀ ਉਹਨੂੰ?
ਨਾ ਰਾਤ ਤਾਂ ਤੂੰ ਉਹਨੂੰ ਦੁੱਧ ਨੂੰ ਕਹਿੰਦਾ ਸੀ, ਹੁਣ ਤੂੰ ਉਹਨੂੰ ਕਹਿੰਦਾ ਟਾਂਗੇ ਉਠਾ ਲਓ। ਤੈਨੂੰ ਸ਼ਰਮ ਹੈਗੀ ਆ ਮਾੜੀ ਮੋਟੀ ਕਿ ਨਹੀਂ?
ਮੈਂ ਤੇਰੇ ਜੁੱਤੀ ਲਾਹ ਕੇ ਮਾਰੂ। ਮੈਂ ਉਹਨੂੰ ਐ ਕਹਿਣਾ ਸੀ ਵੀ ਆ ਟਾਂਗਰ ਚੱਕ ਲਿਆ ਅੱਗ ਮਚਾਉਣ ਵਾਸਤੇ।
ਕਿਉਂ ਭਰਜਾਈ, ਮੈਂ ਨਹੀਂ ਕਹਿੰਦੀ ਸੀ? ਐਵੇਂ ਗੁੱਸਾ ਕਰੀ ਜਾਂਦੀ ਐ। ਮੇਰਾ ਵੀਰ ਇਹੋ ਜਿਹਾ ਹਰਕਤ ਨਹੀਂ ਕਰ ਸਕਦਾ।
ਨਹੀਂ, ਹਰਕਤ ਸੋਚਾਂ ਕਿਉਂ ਨਾ? ਰਾਤ ਨੂੰ ਦੁੱਧ ਨੂੰ ਕਹਿੰਦੇ, ਕਦੇ ਉਹਨੂੰ ਆਹ ਕਹਿੰਦੇ, ਦੱਸ ਹੋਰ ਕੀ ਸੋਚਾਂ ਮੈਂ?
ਉਹ ਮੈਂ ਟਾਂਗਰੇ ਕਹਿਣਾ ਸੀ।
ਭਰਜਾਈ, ਉਹਨੂੰ ਪੰਜਾਬੀ ਨਹੀਂ ਸਮਝ ਆਉਂਦੀ ਹੈਗੀ। ਵੀਰਾ।
ਹਾਂਜੀ।
ਵੀਰੇ, ਜਿਹੜੇ ਤੂੰ ਸਾਡੇ ਖਾਨਦਾਨ ਚ ਟਮਕੇ ਲਾਣੇ ਸੀ ਲਾਤੇ, ਘੱਟੋ ਘੱਟ ਆਪਣੀ ਜਨਾਨੀ ਨੂੰ ਪੰਜਾਬੀ ਦਾ ਬੋਲੀ ਸਿਖਾ ਦੇ। ਜੇ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਰਹੀਆਂ ਤਾਂ ਸਾਡਾ ਤਾਂ ਘਰ ਪਾੜ ਜਾਊਗਾ।
ਉਹ ਭਾਈ, ਹੌਲੀ ਹੌਲੀ ਸਿੱਖੋਗੇ, ਇੱਕ ਰਾਤ ਤਾਂ ਸਿੱਖ ਰਹੀ, ਇਹ ਨਵੀਂ ਆਈ ਆ ਜੀ ਇਹ।
ਉਹ ਹੌਲੀ ਹੌਲੀ ਕੀ ਸਿੱਖੂਗੀ ਯਾਰ, ਉਹਨੂੰ ਸਿਖਾ ਲਾ। ਪਤਾ ਕੀ ਆ, ਕੱਲ ਉਹਨੂੰ ਕੋਈ ਹੋਰ ਕਹਿੰਦੇ ਆ, ਉਹਦਾ ਮਤਲਬ ਕੋਈ ਹੋਰ ਕੱਢ ਕੇ ਬਹਿ ਜਾਂਦੀ ਆ। ਪਤਾ ਨਹੀਂ ਆ ਤੇਰੀ ਭਰਜਾਈ ਨੂੰ ਜਾ ਕੇ ਕੀ ਕੀ ਕਹਿੰਦੀ ਸੀ।
ਹਾਂ, ਉਰੇ ਆ।
जी सरदार जी। हाँ जी सरदार।
ਤੂੰ ਭਰਜਾਈ ਨੂੰ ਕੀ ਕਹਿੰਦੀ ਸੀ?
मैंने क्या बोलना है सरदार जी, भैया जी मेरे को बोले आके मैं आग जला रही थी और बोले मेरे को टांगे उठा लो।
ਉਹ ਬੋਲੀ ਜਾਤ, तेरे प्यो ने से उठाने को बोला था, टांगे उठाने को नहीं बोला था, टांगर उठाने को बोला था। इस टांगर से आज आग जलती है।
ਬੇ ਵੀਰ, ਤੇਰਾ ਤਾਂ ਪਤਾ ਨਹੀਂ, ਇਹਨਾਂ ਨੇ ਮੇਰਾ ਘਰ ਜ਼ਰੂਰ ਉਜਾੜ ਦੇਣਾ। ਇਹਨੂੰ ਪੰਜਾਬੀ ਸਿਖਾ ਦੇ ਦੋ ਅੱਖਰ।
ਉਹ ਮੈਂ ਕਿਹੜੇ ਸਕੂਲ ਚ ਲਾਦਾ ਉਹਨੂੰ ਪੰਜਾਬੀ ਵਾਲੇ ਚ?
ਅੱਲਾ ਦਾ ਪੰਜਾਬੀ ਵਾਲੇ ਚ ਜਦ ਲਿਆਏ ਸੀ ਉਦੋਂ ਨਹੀਂ ਸੀ ਪਤਾ।
ਇਹਨੂੰ ਕੋਈ ਮਾੜੀ ਮੋਟੀ ਪੰਜਾਬੀ ਸਿਖਾ ਦੇ, ਐਕਣ ਦਾ ਮੇਰਾ ਘਰ ਪੱਟਿਆ ਜਾਊਗਾ। ਅਸੀਂ ਤਾਂ ਰੋਜ਼ ਜੁੱਤਮ ਜੁੱਤੀ ਹੋਇਆ ਕਰਾਂਗੇ। ਮੈਂ ਨਹੀਂ ਅੱਜ ਤੋਂ ਬਾਅਦ ਇਹਨੂੰ ਕੁਝ ਕਹਿੰਦਾ।
ਤੂੰ ਹੀ ਨਹੀਂ ਸੀ ਉਦੋਂ ਭਰਜਾਈ ਭਰਜਾਈ ਕਰਦਾ।
ਕਾਹ ਤੋਂ ਭਰਜਾਈ ਗੁੱਸਾ ਕਰੀ ਜਾਂਦੀ ਹੈ? ਕਾਹ ਤੋਂ ਗਾਹ ਪਾਇਆ? ਚੱਲ ਚੱਲ।
ਉਹ ਕੀ ਹੋ ਗਿਆ?
ਉਹ ਕੁਝ ਨਹੀਂ ਹੋਇਆ, ਉਹ ਕੁਝ ਨਹੀਂ ਹੋਇਆ ਪ੍ਰਾਹੁਣਿਆਂ, ਉਹੀ ਗਲਤ ਫਹਿਮੀ ਜੀ ਹੋ ਗਈ ਸੀ ਇਹਨਾਂ ਨੂੰ।
ਨਿਬੜਾ ਨਹੀਂ ਤੁਹਾਡਾ ਹਜੇ? ਅੱਛਾ,
ਹਮ, ਕੋਈ ਐਵੇਂ।
ਸੱਚੀਓ ਗਲਤ ਫਹਿਮੀ ਹੋ ਗਈ ਸੀ।
ਤੂੰ ਹਟਦਾ ਨਹੀਂ ਨਾ ਆਪਣੀ ਹਰਕਤਾਂ ਤੋਂ।
ਉਹ ਮੈਂ ਕੀ ਕਹਿਣਾ, ਉਹ ਤੇਰੇ ਭਾਈ ਹੈਗੇ ਐ ਜੀ ਨੇ।
ਤੈਨੂੰ ਮੈਂ ਕਿੰਨੀ ਵਾਰ ਕਿਹਾ, ਮੇਰੇ ਵੀਰਾਂ ਬਾਰੇ ਇਸ ਤਰ੍ਹਾਂ ਨਾ ਬੋਲਿਆ ਕਰ।
ਉਹ ਉਹ ਤੇਰੇ ਵੀਰ ਨਾ ਹੋਣ, ਪਰ ਮੈਨੂੰ ਮੇਰੇ ਸਾਲਿਆਂ ਦਾ ਪਤਾ, ਹੈਗੇ ਹਰਾਮੀ ਨੇ ਸਾਲੇ।
ਇਹੋ ਜਿਹੇ ਨਹੀਂ ਹੈਗੇ ਮੇਰੇ ਵੀਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਇਹ ਆ ਸਾਡੀ team Desi hood film channel ਦੀ। ਅਸੀਂ ਦਿਨ ਰਾਤ ਮਿਹਨਤ ਕਰਕੇ ਨਵੇਂ ਤੋਂ ਨਵੇਂ ਵਧੀਆ ਪ੍ਰੋਜੈਕਟ ਬਣਾ ਰਹੇ ਹਾਂ, ਇਸ ਚੈਨਲ ਦੇ ਉੱਤੇ ਪਾ ਰਹੇ ਹਾਂ, ਹਰ ਵੀਰਵਾਰ ਸਵੇਰੇ ਨੌਂ ਵਜੇ ਤੇ ਹਰ ਐਤਵਾਰ ਸਵੇਰੇ ਨੌਂ ਵਜੇ। ਤੁਹਾਡਾ ਪਿਆਰ ਸਤਿਕਾਰ ਸਾਨੂੰ ਬਹੁਤ ਲੋੜ ਹੈ ਤੁਹਾਡੇ ਸਪੋਰਟ ਦੀ। ਸਾਡੀਆਂ ਫਿਲਮਾਂ ਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ, ਲਾਇਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਹਾਡੇ ਆਸਰੇ ਹੀ ਅਸੀਂ ਜੋ ਕੁਛ ਵੀ ਕਰ ਰਹੇ ਹਾਂ, ਇਹ ਸਿਰਫ ਤੁਹਾਡੇ ਕਰਕੇ ਹੀ ਹੈ। ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਪ੍ਰੋਜੈਕਟ ਬਣਾਈਏ, ਇੱਕ ਪਰਿਵਾਰ ਦੇ ਵਿੱਚ ਬੈਠ ਕੇ ਦੇਖੇ ਜਾਣ। ਕਈ ਪ੍ਰੋਜੈਕਟ ਦੇ ਵਿੱਚ ਡਬਲ ਮੀਨਿੰਗ ਹੁੰਦੀ ਹੈ, ਉਹਦਾ ਸਾਨੂੰ ਗਲਤ ਗਾਈਡ ਕਰਨਾ ਕੋਈ ਸਾਡੇ ਵੱਲੋਂ ਮਕਸਦ ਨਹੀਂ ਹੈਗਾ, ਉਹ ਸਿਰਫ ਇੱਕ ਤੁਹਾਡੇ ਮਨੋਰੰਜਨ ਵਾਸਤੇ ਹੈ। ਫਿਰ ਵੀ ਜੇ ਤੁਹਾਨੂੰ ਕਿਤੇ ਵੀ ਸਾਡੇ ਕੰਮ ਦੇ ਵਿੱਚ ਕਮੀ ਲੱਗਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਬੋਲ ਨਿਸ਼ਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਇੱਕ ਦੇਸੀ ਹੁੱਡ ਫੈਮਿਲੀ ਤੋਂ, ਦੇਸੀ ਹੁੱਡ ਫਿਲਮ ਫੈਮਿਲੀ ਦੇ ਸਾਰੇ ਇੱਕ ਮੈਂਬਰਸ ਹੈਗੇ ਆ। ਦਿਨ ਰਾਤ ਅਸੀਂ ਮਿਹਨਤ ਕਰਦੇ ਹਾਂ ਸਿਰਫ ਤੁਹਾਡੇ ਲਈ ਇੱਕ ਮੈਸੇਜ ਦਿੰਦੇ ਹਾਂ, ਜੋ ਸਮਾਜ ਦੇ ਵਿੱਚ ਹਰ ਪਿਕਚਰ ਦੇ ਵਿੱਚ, ਜੋ ਦੇਸੀ ਹੁੱਡ ਫਿਲਮ ਦੇ ਵਿੱਚ ਇੱਕ ਮੈਸੇਜ ਦਿੱਤਾ ਗਿਆ ਹੈ ਹਰ ਪਿਕਚਰ ਦੇ ਅੰਦਰ। ਤੇ ਐਤਕੀ ਵੀ ਜੋ ਪਿਕਚਰ ਸਾਡੀ ਬਣ ਰਹੀ ਹੈ jatt leh aaea up wali, ਇਹਦੇ 'ਚ ਵੀ ਤੁਹਾਨੂੰ ਬਹੁਤ ਅੱਛਾ ਇੱਕ ਮੈਸੇਜ ਮਿਲੇਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪਿਕਚਰ ਬਹੁਤ ਅੱਛੀ ਲੱਗੇਗੀ ਤੇ ਤੁਹਾਡੇ ਪਿਆਰ ਔਰ ਸਾਥ ਦੀ, ਸਪੋਰਟ ਦੀ ਬਹੁਤ ਲੋੜ ਹੈ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਲਾਈਕ ਕਰੋ।
ਇਹ ਜਿਹੜੀ ਅਸੀਂ ਫਿਲਮ ਬਣਾ ਰਹੇ ਹਾਂ, ਇਹ ਕੋਈ ਕਿਸੇ ਦੀ ਜਾਤ ਪਾਤ ਤੇ ਨਹੀਂ ਹੈਗੀ, ਇਹ ਸਿਰਫ ਇੱਕ ਮੈਸੇਜ ਦੇਣ ਵਾਸਤੇ ਹੈ। ਤੁਸੀਂ ਅੱਗੇ ਜਾ ਕੇ ਦੇਖੋਗੇ ਐਂਡ ਦੇ ਵਿੱਚ ਇਹਦੇ ਵਿੱਚ ਕਿੰਨਾ ਸੋਹਣਾ ਮੈਸੇਜ ਦਿੱਤਾ ਗਿਆ। ਬਾਕੀ ਜਰੂਰ ਕਰਿਆ ਕਰੋ ਲਾਇਕ, ਕਮੈਂਟ, ਸ਼ੇਅਰ, ਤੇ ਸਾਡੀ ਜਲਦੀ ਫਿਰ ਨਵੀਂ ਫਿਲਮਾਂ ਵੀ ਆ ਰਹੀਆਂ ਨੇ, ਉਹਨਾਂ ਨੂੰ ਵੀ ਦੇਖਣਾ ਤੇ ਦੱਸਣਾ ਜਰੂਰ ਵੀ ਸਾਡੇ ਕਿਵੇਂ ਲੱਗੀ ਤੁਹਾਨੂੰ jatt leh aaea ਯੂਪੀ ਵਾਲੀ।
ਯੂਪੀ ਵਾਲੀ।